ਬਰਾਤ ਲੱਡੂ ਖਾਣ ਨਹੀਂ ਸੀ ਜਾਂਦੀ ਉਦੋਂ, ਬਰਾਤ ਸ਼ਰਾਬ ਪੀਣ ਨਹੀਂ ਸੀ ਜਾਂਦੀ, ਬਰਾਤ ਕੁੜੀਆਂ ਨੂੰ ਟਿੱਚਰਾਂ ਕਰਨ ਨਹੀਂ ਸੀ ਜਾਂਦੀ, ਬਰਾਤ ਜਾਂਦੀ ਸੀ ਰਾਖੀ ਕਰਨ ਲਈ ਲਾੜੇ ਦੀ ਤੇ ਡੋਲੀ ਦੀ।
ਹੂੰ।
ਬਰਾਤ ਜਾਣ ਦਾ ਸਾਰਾ ਜਿਹੜਾ ਅਰਥ ਹੈ ਉਹ ਜੰਗ ਦੀ ਚੜ੍ਹਾਈ ਹੈ, ਉਹਦੀ ਨਕਲ ਹੈ।
ਜੰਗ ਦੀ ਚੜ੍ਹਾਈ ਹੈ।
ਜਦੋਂ ਰਾਜੇ ਕਿਸੇ ਦੁਸ਼ਮਣ ਵਿਰੁੱਧ ਲੜਾਈ ਲੜਨ ਜਾਂਦੇ ਸੀ ਤਾਂ ਉਹਦੇ ਹੱਥ ਵਿੱਚ ਤਲਵਾਰ ਹੁੰਦੀ ਸੀ ਤੇ ਲਾੜੇ ਦੇ ਉਹਨੂੰ ਛਤਰ ਝੁੱਲਦਾ ਸੀ ਤੇ ਲਾੜੇ ਦੇ ਚਾਦਰ।
ਤਲਵਾਰ।
ਲਾੜਾ ਇੱਕ ਬਿਲਕੁਲ ਰਾਜੇ ਦਾ ਹੀ ਰੂਪ ਬਣਿਆ ਹੁੰਦਾ, ਇਸੇ ਕਰਕੇ ਉਹਦੇ ਕਲਗੀ ਪਰੜਾ ਪਿਆ, ਪਰੜੇ ਤੋਂ ਤਾਂ ਨਹਾਤਾ ਬੈਠਾ, ਚਾਰ ਚੁਫੇਰੇ ਚਿੱਕੜ, ਕੁੜੀਆਂ ਨੇ ਗੀਤ ਗਾਤਾ, ਮਾਮੇ ਨੇ ਲੱਕੋਂ ਚੱਕ ਲਿਆ ਜੇ ਭਲਾ ਪੈਰ ਤਿਲਕ ਜੇ।
ਹਾਂ। ਹਾਂ।
ਫਿਰ ਉਹ ਸਿਆਣੀਆਂ ਬੁੜੀਆਂ ਦੇ ਬੰਦਿਆਂ ਨੇ ਕੀ ਕੀਤਾ ਨਾ, ਉਹ ਚੱਪਣ ਚਾਰ ਪੰਜ ਰੱਖ ਦਿੰਦੇ ਜਿੱਥੇ ਤੱਕ ਉਹ ਹੁੰਦਾ, ਊਂ ਤਾਂ ਗਿਣਤੀ ਕਰਦੇ ਆ ਉਹ ਵੀ ਇਹ ਸੱਤ ਹੈ ਜੀ, ਪਰ ਗਿਣਤੀ ਜੋ ਸੱਤ ਗਿਣਤੀ ਕਰਨਾ ਪੰਜ ਨੌ, ਉਹ ਚੱਪਣਾਂ ਦੇ ਪੈਰ ਇਸ ਕਰਕੇ ਧਰਦਾ ਸੀ ਵੀ ਤਿਲਕ ਨਾ ਜਾਵੇ, ਔਰ ਕੋਈ ਮਹੱਤਵ ਨਹੀਂ ਉਹਦਾ, ਕੋਈ ਮਹੱਤਵ ਨਹੀਂ।
ਹੂੰ। ਠੀਕ ਹੈ। ਹੋਰ ਕੋਈ ਮਹੱਤਵ ਨਹੀਂ। ਹੁਣ ਤਾਂ ਉਹੀ ਬਣਾ ਦਿੰਦੇ ਹੈਗੇ।
ਉਹ ਮਤਲਬ ਉਸ ਤੋਂ ਬਚਣ ਦਾ ਕਿ ਜਿਹੜੇ ਯੁੱਗ ਦੀ ਆਪਾਂ ਗੱਲ ਕਰਦੇ ਹਾਂ ਜਾਂ ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਹਾਂ, ਉਸ ਸਮੇਂ ਜੰਗਲ ਬਹੁਤ ਹੁੰਦਾ ਸੀ ਤੇ ਜੰਗਲ ਦੇ ਅੰਦਰ ਡਾਕੂ, ਚੋਰ, ਲੁਟੇਰੇ ਇਹ ਸਾਰੇ ਰਹਿੰਦੇ ਸੀ।
ਠੀਕ ਹੈ ਜੀ।
ਉਹ ਬਰਾਤ ਨੂੰ ਸਪੈਸ਼ਲ ਰੁਕਦੇ ਸੀ ਕਿਉਂਕਿ ਬਰਾਤ ਕੋਲ ਟੂਮਾਂ ਹੁੰਦੀਆਂ ਸੀ, ਬਰਾਤ ਕੋਲ ਖਾਣ ਨੂੰ ਤਾਂ ਬਰਾਤ ਕੋਲ ਡੋਲੀ ਹੁੰਦੀ ਸੀ।
ਪੈਸਾ।
ਇਸੇ ਡਰ ਤੋਂ ਲਾੜਾ ਆਪਦੀ ਨਾ ਤਲਵਾਰ ਦੇਖਦਾ ਸੀ, ਉਹਦੀ ਧਾਰ ਦੇਖਦਾ ਸੀ ਕਿ ਇਹ ਖੁੰਢੀ ਹੈ ਕਿ ਤਿੱਖੀ ਹੈ, ਇਹਦੇ ਕਰਕੇ ਉਹ ਜੰਡੀ ਵੱਢਦਾ ਸੀ। ਸਰਵਾਲਾ ਬਣਦਾ ਮੁੰਡੇ ਦਾ ਚਾਚੇ ਦਾ ਪੁੱਤ, ਸਰਵਾਲਾ ਬਣਦਾ ਮੁੰਡੇ ਦਾ ਸਗਾ ਭਾਈ, ਸਰਵਾਲਾ ਬਣਦਾ ਮੁੰਡੇ ਦਾ ਤਾਏ ਦਾ ਪੁੱਤ, ਜੇ ਨਾ ਆਉਂਦੇ ਫਿਰ ਭੂਆ ਦਾ ਪੁੱਤ, ਜੇ ਉਹ ਬਣਾਉਂਦਾ ਤਾਂ ਮਾਮੇ ਦਾ ਪੁੱਤ, ਜਾਣੀ ਉਹਦਾ ਜਿਹੜਾ ਭਰਾ ਲੱਗਦਾ ਹੁੰਦਾ ਆਪਦੇ ਪਰਿਵਾਰ, ਆਪਦੇ ਪਰਿਵਾਰ।
ਠੀਕ ਹੈ। ਬਸ ਭਰਾ ਲੱਗਦਾ ਉਹਦਾ। ਠੀਕ ਹੈ।
ਹੁਣ ਫਰਜ਼ ਕਰੋ ਡਾਕੂ ਵੱਧ ਹੈ, ਜਨ ਵਾਲੇ ਘੱਟ ਹੈ, ਹੋ ਗਿਆ ਟਾਕਰਾ, ਖੜਕ ਪੈ ਡਾਕੂਏ ਤੇ ਡਾਕੂਆ, ਡੋਲੀ ਵਾਲੀ ਲੇਰਾ ਮਾਰੀ ਜਾਂਦੀ ਹੈ ਤੇ ਅਗਲੇ ਨੇ ਜਿਹੜਾ ਡੋਲੀ ਵਾਲੇ ਦੇ ਘਰ ਆਉਣਾ ਸੀ, ਜਿਹੜਾ ਵਿਆਹ ਕੇ ਲਿਆ ਸੀ ਉਹ ਫੜਤਾ।
ਹੂੰ। ਲਾੜਾ ਵੜਤਾ।
ਫਿਰ ਹੁਣ ਸਰਵਾਲੇ ਦਾ ਅਰਥ ਦੇਖ, ਸਿਰਵਾਲਾ। ਜਦੋਂ ਲੜਕੀ ਵਿਧਵਾ ਹੋ ਜੇ ਤਾਂ ਜਿਹੜੇ ਸਮਾਜ ਜਿਹੜੇ ਵੀ ਬੰਦੇ ਨੂੰ ਉਹਦੇ ਨਾਲ ਜੋੜਾ ਬਣਾਉਣ ਦੀ ਇਜਾਜ਼ਤ ਦਿੰਦਾ ਹੈ ਉਹਨੂੰ ਕਹਿੰਦੇ ਨੇ ਸਿਰ ਧਰਨਾ। ਉਦੋਂ ਬਾਅਦ ਉਹ ਇਹਦੇ ਲੜਦੇ, ਇਸੇ ਕਰਕੇ ਉਹਨੂੰ ਸਿਰਵਾਲਾ ਕਹਿੰਦੇ ਸੀ। ਇਸੇ ਕਰਕੇ ਉਹ ਹਰੇਕ ਸ਼ਗਨ ਦੇ ਨਾਲ ਹੁੰਦਾ ਸੀ। ਵਿਆਹ ਤੋਂ 3 ਦਿਨ ਪਹਿਲਾਂ ਬਟਣਾ ਮਲਣਾ ਸ਼ੁਰੂ ਹੋ ਜਾਂਦਾ।
3 ਦਿਨ ਪਹਿਲਾਂ।
3 ਬਟਣੇ ਹੁੰਦੇ।
ਹੁਣ ਤਾਂ ਇੱਕ ਮਾੜਾ ਜਿਹਾ ਐਂ ਜੇ ਲਾ ਕੇ ਕੰਮ ਨਿਬੇੜ ਦਿੰਦੇ ਆ, ਬਸ ਗੱਲਾਂ ਹੀ।
ਹੁਣ ਤਾਂ ਲੋਕ ਰੋਜ਼ ਨਹਾਉਂਦੇ ਨੇ, ਉਦੋਂ ਮੇਰੇ ਅੱਗੇ ਨਹਾਉਂਦੇ ਵੀ ਨਹੀਂ ਸੀ, ਨਾ ਟਾਈਮ ਮਿਲਦਾ ਸੀ।
ਅੱਛਾ, ਇਹ ਵੀ ਸਮੱਸਿਆ ਹੈ।
ਰੌਲਾ ਇਹ ਵੀ ਹੈ ਨਾ, ਟਾਈਮ ਨਹੀਂ ਸੀ ਮਿਲਦਾ ਉਹਨਾਂ ਨੂੰ।
ਹਾਂ।
ਇਹ ਜੁਗਤ ਕੱਢੀ ਵੀ ਕੋਈ ਇਹੋ ਜਿਹਾ ਲੇਪ ਬਣਾਈਏ ਜਿਹਦੇ ਨਾਲ ਕੁੜੀ ਜਾਂ ਮੁੰਡੇ ਦਾ ਜਿਹੜਾ ਰੰਗ ਹੈ ਪੀਲਾ ਹੋ ਜਾਏ, ਗੋਰਾ ਹੋ ਜਾਏ, ਨਿਖਰ ਜੇ, ਤੇ ਜਿਹੜੀ ਸਰੀਰ ਦੀ ਮੈਲ ਹੈ ਉਹ ਲਹਿ ਜੇ।
ਨਿਖਰ ਜਾਵੇ। ਉਹ ਲੈ ਜੀ।
ਨੰਬਰ 3, ਸਰੀਰ ਦੀ ਚਮੜੀ ਤੇ ਲੇਸ ਵੀ ਆ ਗਈ।
ਠੀਕ ਹੈ।
ਇੱਕ ਤਾਂ ਹੁੰਦਾ ਜੌਆਂ ਦਾ ਆਟਾ, ਹਾਂਜੀ, ਤੇਲ ਤੇ ਹਲਦੀ।
ਜੌਂ ਦਾ ਆਟਾ, ਤੇਲ ਹੋ ਗਿਆ।